ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ। ਸਾਡੇ ਅੰਨਦਾਤਾ ਜਿਹੜੇ ਸੀਗੇ, ਬਲਦ ਸੀ। ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਨੂੰ ਚਾਰਾ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ। ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿਹਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਬਲਦ। ਵਿਧਾਨ ਸਭਾ 'ਚ ਬੇਜ਼ਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ ਕਿ ਉਹਨਾਂ ਦੀ ਸੇਵਾ ਹੋਊਗੀ। ਕੋਈ ਏਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅਤਿਆਚਾਰ ਕਰਦੇ ਆ ਜਾਂ ਕੋਈ ਕੁਛ ਨਹੀਂ, ਕੋਈ ਅਤਿਆਚਾਰ ਨਹੀਂ। ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਤੇ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਿਤ ਹੋਊਗੀ ਮੁੜ ਕੇ। ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਜਿਹੜਾ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ, ਪੂਰੀ ਦੁਨੀਆ 'ਚ। ਸਾਡੀਆਂ ਰਿਵਾਇਤੀ ਖੇਡਾਂ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ।